ਮੈਂ ਇੱਕ ਖਾਸ ਸੁਨੇਹਾ ਪੰਜਾਬ ਦੇ ਸਟੇਜ ਤੇ ਲੋਕਾਂ ਨੂੰ ਦੇਣਾ ਚਾਹਣਾ ਹਰ ਕੋਈ ਉੱਠਦਾ ਉਹ ਕਹਿਣ ਲੱਗ ਪਿਆ ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਵੀ ਲੋ ਜੀ ਇਹਦਾ ਰੋਲ ਧਰਨਾ ਲਾ ਦਿੰਦੇ ਆ ਇਹਦਾ ਜੀ ਰੋਜ਼ ਬਣਾ ਕੇ ਇਗਜ਼ਾਮ ਕਰ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਇਹ ਦੱਸਣਾ ਚਾਹਣਾ ਅੱਜ ਨਿਗਾਹ ਮਾਰੋ ساری ਦੁਨੀਆ 'ਚ ਹੋ ਕੀ ਰਿਹਾ ਏਜੰਸੀਆਂ ਸਰਕਾਰ ਦੇ ਚਾਹਤੇ ਹਰ ਰੋਜ਼ ਕਹਿ ਰਹੇ ਸੀ ਐਸਕੇਮ ਟੁੱਟ ਗਿਆ ਤਾਕਤ ਘੱਟ ਗਈ ਓਏ ਚਲੇ ਗਏ ਓਏ ਗਏ ਹੋਏ ਮੈਂ ਆਪਣੇ ਸਾਥੀਆਂ ਨੂੰ ਕਿਹਾ ਸੀ ਕਿ ਕੱਫ ਰੱਖੋ ਇਹਨਾਂ ਸਾਰਿਆਂ ਦਾ ਮੂੰਹ ਬੰਦ ਹੋ ਸਕੇ ਅੱਜ ਤੁਸੀਂ ਉਹ ਮੂੰਹ ਬੰਦ ਕਰ ਦਿੱਤਾ ਲੋਗੇ ਦੀ ਮੰਡੀ ਵਿੱਚ ਕਿਤੇ ਤੁਹਾਡੇ ਬੈਠਣ ਲਈ ਖੜਨ ਨਹੀਂ ਥਾਂ ਤੱਕ ਨਹੀਂ ਤੇ ਰਿਪੋਰਟਸ ਆ ਰਹੀਆਂ ਹਲੇ ਵੀ ਕਈ-ਕਈ ਕਿਲੋਮੀਟਰ ਦੂਰ ਤੱਕ ਜਾਮ ਲੱਗੇ ਹੋਏ ਆ ਸਾਡੇ ਸਾਥੀ ਸਾਡੇ ਭਰਾ ਦੂਰ ਦੂਰ ਤੱਕ ਫਸੇ ਹੋਏ ਆ ਇੱਥੇ ਆਉਣਾ ਚਾਹੁੰਦੇ ਆ ਮੈਂ ਇੱਕ ਖਾਸ ਸੁਨੇਹਾ ਪੰਜਾਬ ਦੇ ਸਟੇਜ ਤੇ ਲੋਕਾਂ ਨੂੰ ਦੇਣਾ ਚਾਹਨਾ ਹਰ ਕੋਈ ਉਖਦਾ ਉਹ ਕਹਿਣ ਲੱਗ ਪਿਆ ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਵੀ ਲਓ ਜੀ ਇਹ ਤਾਂ ਰੋਲ ਧਰਨਾ ਲਾ ਦਿੰਦੇ ਆ ਇਦਾਂ ਜੀ ਰੋਲ ਟ੍ਰੈਫਿਕ ਜਾਮ ਕਰ ਦਿੰਦੇ ਆ ਮੈਂ ਹੁਣ ਆ ਭਰਾਵਾਂ ਨੂੰ ਇਹ ਦੱਸਣਾ ਚਾਹਣਾ ਅੱਜ ਨਿਗਾਹ ਮਾਰੋ ਸਾਰੀ ਦੁਨੀਆ 'ਚ ਹੋ ਕੀ ਰਿਹਾ ਹੈ ਐਲਨ ਮਸਕ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ 트੍ਰੰਪ ਦੇ ਖੰਨ ਮਰੋੜ ਰਿਹਾ ਹੈ મોદી ਦੇ ਕਰਨ ਮਰੋੜ ਰਿਹਾ ਅਮਬਾਨੀ ਦੇ ਅਦਾਨੀ ਸਾਰੀ ਦੁਨੀਆ 'ਚ ਕਾਰਪੋਰੇਟਾਈਜੇਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ ਕਾਰਪੋਰੇਟਸ ਦੀ ਅੱਖ ਤੁਹਾਡੀਆਂ ਕੰਮੀਆਂ ਜ਼ਮੀਨਾਂ ਉੱਤੇ ਨਹੀਂ ਜਿਹਨੇ ਕਹਿੰਦੇ ਨੇ ਨਾ ਵੀ ਰੋਜ਼ ਧਰਮੇ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਕਹਿੰਦਾ ਗੁੰਮਰਾਹ ਨਾ ਹੋਵੋ ਇਹ ਐਸ ਕੇ ਐਮ ਇੱਕ ਕੰੰਧ ਹੈ ਇੱਕ ਕੰੰਧ ਬਣ ਕੇ ਖੜੀ ਆ ਉਹ ਕਾਰਪੋਰੇਟ ਦੀਆਂ ਰੀਤੀ ਨੀਤੀਆਂ ਨੂੰ ਰੋਕਣ ਵਾਸਤੇ ਜੇ ਇਹ ਕੰੰਧ ਟੁੱਟ ਗਈ ਇੱਥੇ ਦਾ ਬਿਜ਼ਨਸ ਕਮਿਊਨਿਟੀ ਇੱਥੇ ਦੇ ਦੁਕਾਨਦਾਰ ਇੱਥੇ ਦਾ ਕੁਝ ਨਹੀਂ ਬਚਣਾ ਦਿਨਾਂ ਵਿੱਚ ਹੀ ਕਬਜ਼ਾ ਕਰ ਲੈਣਗੇ ਇਸ ਲਈ ਇਹ ਲੜਾਈ ਤੁਹਾਡੀ ਹੈ ਕਿਸਾਨ ਇੱਕ ਧਿਰ ਬਣ ਕੇ ਖੜਿਆ ਹੈ ਕਿਸਾਨ ਤੁਹਾਡੀ ਲੜਾਈ ਲੜ ਰਹੀ ਹੈ ਸਾਰੇ ਦੇਸ਼ ਦੀ ਲੜਾਈ ਕਰ ਰਹੀ ਹੈ ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਨਹੀਂ ਇਹ ਵੀ ਦੱਸਾਂ ਮੇਰਾ ਤਾਲਮੇ ਤਾਲਮੇ ਦਾ ਵਿਦੇਸ਼ਾਂ ਜੀਓ ਕਿਸਾਨ ਜਥੇਬੰਦੀਆਂ ਨਾਲ ਬਹੁਤ ਸਾਰੇ ਕੋ 40 42 ਦੇਸ਼ਾਂ ਨਾਲ ਹਰ ਪਾਸੇ ਕਾਰਪੋਰੇਟਸ ਦਾ ਵਿਰੋਧ ਹੋ ਰਿਹਾ ਹੈ ਜਰਮਨੀ ਚ ਵਿਰੋਧ ਹੋ ਰਿਹਾ ਹੈ ਇੰਗਲੈਂਡ ਚ ਵਿਰੋਧ ਹੋ ਰਿਹਾ ਹੈ ਇਟਲੀ ਚ ਵਿਰੋਧ ਹੋ ਰਿਹਾ ਹੈ ਫਰਾਂਸ ਚ ਵਿਰੋਧ ਹੋ ਰਿਹਾ ਹੈ ਅਮਰੀਕਾ ਚ ਵਿਰੋਧ ਹੋ ਰਿਹਾ ਹੈ ਕਾਰਪੋਰੇਟ ਦਾ ਬਲ ਸਾਰੀ ਦੁਨੀਆ 'ਚ ਹੋ ਰਿਹਾ ਕਿਉਂਕਿ ਕਾਰਪੋਰੇਟ ਦੇ ਮੂੰਹ 'ਚ ਪਾਣੀ ਆਇਆ ਤੇ ਮੇਰੇ ਸਾਥੀ ਕਹਿ ਰਹੇ ਸੀ ਜੇ ਤੁਹਾਡੇ ਕੋਲੋਂ ਜ਼ਮੀਨ ਖੋਹ ਵੀ ਜਾਏ ਅੰਕ ਉਹਨਾਂ ਦੇ ਕਬਜ਼ੇ 'ਚ ਹੋ ਜੇ ਤਾਂ ਉਹਨਾਂ ਦੇ ਤੁਸੀਂ ਗੁਲਾਮ ਹੋ ਜਾਓਗੇ ਉਹਨਾਂ ਨੇ ਸਰਕਾਰਾਂ ਗੁਲਾਮ ਕਰ ਲਈਆਂ મોદી ਹੈ ਤਾਂ ਸੰਭ 可能 ਹੈ ਇਹ ਤੁਸੀਂ ਤੋੜ ਦਿੱਤਾ ਪਰ ਥਾਨੇ ਬਹੁਤ ਕੁਝ ਕਰਨਾ ਬਾਕੀ ਹੈ ਸਾਡੇ ਇੱਕ ਸਾਥੀ ਮਰਨ ਵਰਤੇ ਬੈਠਾ ਠੀਕ ਫੈਸਲਾ ਜਿਵੇਂ ਮਰਜੀ ਉਹਨੇ ਲੈ ਲਿਆ ਐਸਕੇਮ ਦੇ ਨਾਲ ਸਦਾ ਮਸ਼ੂਰ ਕਰ ਨਹੀਂ ਕੀਤਾ ਕੁਝ ਵੀ ਹੋ ਗਿਆ ਪਰ ਇਹ ਐਸਕੇਮ ਨਾ ਸਿਰਫ ਸੰਸਥਾ ਹੈ ਐਸੀ ਐਸੀ ਜਮਾਤ ਹੈ ਜਿੱਦਣ ਵੀ ਉਹਦੇ ਖਿਲਾਫ ਕੁਝ ਉਹਨਾਂ ਦੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ ਤਾਂ ਅਸੀਂ ਕਦੇ ਭਾਰਤ ਬੰਦ ਕੀਤਾ ਕਦੇ ਟ੍ਰੈਵਲ ਜਾਰਡ ਕੀਤਾ ਕਦੇ ਟੋਰ ਪਰਾਜ ਫਰੀ ਕੀਤੇ ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀ ਦਇਸ਼ਿਤ ਕਰਨ ਲਈ ਵੇ ਇਹ ਨਹੀਂ ਸਾਡੇ ਮੀਨੋ ਬੋਥਰੇ ਉਹ ਸਾਡੇ ਐ ਠੀਕ ਐ ਭਰਾਵਾਂ ਵਿੱਚ ਵੀ ਉਹ ਮਟਾਓ ਹੋ ਜਾਂਦਾ ਹੈ ਕਿਸੇ ਵੇਲੇ ਉਧਰੋਂ ਖੋ ਜਾਂਦਾ ਸਾਰਾ ਕੁਝ ਆਖਰ ਮਨੁੱਖਾ ਨੂੰ ਮਨੁੱਖਾ ਦੇ ਕਿਸੇ ਤੇ ਗਲਤੀ ਵੀ ਹੋ ਜਾਂਦੀ ਹੈ ਪਰ ਐਸਕੇਮ ਨੇ ਮੈਂ ਆਪਣੀ ਜ਼ਿੰਦਗੀ ਦੇ 53 54 ਸਾਥ ਕਿਸਾਨ ਲਹਿਰ ਲਈ ਲਾਇਨੇ ਸਭ ਤੋਂ ਵਧੀਆ ਤਜਰਬਾ ਐਸਕੇਮ ਬਣ ਤੋਂ ਬਾਅਦ ਇਹ ਹੋਇਆ ਇਹ ਜਦੋਂ ਕੋਈ ਫੈਸਲਾ ਲੈਣਿਆ ਉਹਨੂੰ ਕਈ ਕਈ ਦਿਨ ਬਹਿਸ ਕਰਕੇ ਨਿਰਖਦੇ ਆ ਕੋਈ ਛੋਟੀ ਜਿਹੀ ਗੱਲ ਬੰਦੀ ਹੈ ਕੋਈ ਬੜੀ ਚੰਗ ਬੰਦੀ ਹੈ ਇਹਦਾ ਕੋਈ ਸਵਾਲ ਨਹੀਂ ਹਰ ਇੱਕ ਦੀ رائے ਨੂੰ ਪੂਰਾ ਪ੍ਰਚੋਲ ਕਰਨ ਤੋਂ ਬਾਅਦ ਫੈਸਲਾ ਲੈਣਿਆ ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਇੱਥੇ ਅੱਜ ਪ੍ਰੋਗਰਾਮ ਵੀ ਹਲਾ ਐਲਾਨ ਕਰਾਂਗੇ ਸਾਡੇ ਲੋ ਸਾਥੀ ਜਿਹੜੇ ਬੈਠੇ ਨੇ ਅਸੀਂ ਉਹਨਾਂ ਦੀ ਇੱਕ ਤੇਰਾ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ ਉਹ ਕਹਿ ਰਹੇ ਨੇ ਇਹਨੇ ਇੱਕ ਵਾਰਨਿੰਗ ਸਿਗਨਲ ਮੋਦੀ ਸਰਕਾਰ ਨੂੰ ਦਿੱਤਾ ਅੱਜ ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਉਣਾ ਜਿਹੜੀਆਂ ਤੁਸੀਂ ਗਰਮਸਤੀਆਂ ਜੀਆਂ ਕਰਦੇ ਹੋ ਨਾ ਹ ਜਿਹੜਾ ਡਰਾਫਟ ਪਾਲਿਸੀ ਔਨ ਐਗਰੀਕਲਚਰ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ ਤੁਸੀਂ ਮੰਨਿਏ ਕਿ ਅਸੀਂ ਇਹਨੂੰ ਰੱਦ ਕਰਾਂਗੇ ਹਰ ਵਿਧਾਨ ਸਭਾ ਦਸਿਆਸ਼ਿਕ ਦੀ ਸਰਦਿ ਖਲਤਕ ਦੀ ਤਾਰੀਖ ਹੈ ਤੁਸਾਂ ਨੂੰ ਦਿੱਲੀ ਦੀ ਬੋਟਾ ਲਾਈਨ ਦਾ ਫਿਕਰ ਪੈ ਗਿਆ ਇੱਥੇ ਦੀ ਟੋਕਨ ਇਕਨੋਮੀ ਦਾ ਫਿਕਰ ਨਹੀਂ ਟੋਕਨ ਹੱਥ-ਚਾਰੇ ਦਾ ਫਿਕਰ ਨਹੀਂ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਯਾਦ ਰੱਖਿਓ ਸਟੇਟ ਸਬਜੈਕਟ ਹੈ ਮਾਰਕੀਟਿੰਗ ਐਗਰੀਕਲਚਰ ਮਾਰਕੀਟਿੰਗ ਜੇ ਇੰਦਰ ਕੋਈ ਚਾਕੇਆ ਪੰਜਾਬ ਦੀ ਮੰਡੀ ਵਾਲੋ ਦੀਆਂ ਅੱਖਾਂ ਖੜ ਦੇਣਗੇ ਇੱਥੇ ਦੇ ਕਿਸਾਨ ਬੜੀ ਸਪੱਸ਼ਟੀ ਗੱਲ ਹੈ इस देश में गरीबी है बेरोजगारी है नहीं कर सके फिर सू सक कोई अधिकारी नहीं अधिकार नहीं पोलिटिकल लोग कह ला कि एग्रो बेस्ड अकॉनमी है ये एग्रो बेस्ड अकोनमी है एग्रीकल्चर का ख्याल रखो ਹਰ ਲੋਕੀ ਜਾਗ ਤੇ ਅੱਜ ਦਾ ਇਕੱਠ ਜਿਹੜੇ ਕਿਲੋਮੀਟਰਾਂ ਤੱਕ ਸਾਡੇ ਸਾਥੀ ਆਲੇ ਮਹਰ ਖੜੇ ਆ ਇਸ ਕਰਕੇ ਸਟੈਬਲਿਸ਼ ਕਰ ਦਿੱਤਾ ਐਸਕੇਮ ਉਸੇ ਇਰਾਦੇ ਨਾਲ ਉਸੇ ਦ੍ਰਿੜਤਾ ਦੇ ਨਾਲ ਫੇਰ ਖੜੀ ਹੈ ਆਪਣੀਆਂ ਮੰਗਾਂ ਲਈ ਮੋਦੀ ਨੂੰ ਉਹ ਸਭ ਸਿਖਾਵਾਂਗੇ ਮੋਦੀ ਦੇ ਪੁਰਖੇ ਵੀ ਯਾਦ ਰੱਖਣਗੇ ਮੈਂ ਤੁਹਾਨ ਸਾਰਿਆਂ ਨੂੰ ਬਧਾਈ ਦਿਨਾ ਅਤੇ ਤੁਹਾਡਾ ਧੰਨਵਾਦ ਕਰਦਾ ਹਾਂ ਤੁਸੀਂ ਇੰਨੇ ਕੋਰੇ ਦੇ ਬਾਵਜੂਦ ਸਾਧਾ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਤੁਰੇ ਬਹੁਤ ਮੁਸ਼ਕਲ ਆਇਆ ਬੰਦੇ ਬਾਪਕਿ ਤੁਸੀਂ ਇੰਨੀ ਵੱਡੀ ਗਿਲਤੀ ਵਿੱਚ ਆਏ ਹੋ ਸਾਡੇ ਵੀ ਆਹੀ ਜਾ ਰਹੇ ਹੋ ਮੁੱਗੇ ਮੱਡੀ ਥਾ ਨਹੀਂ ਰਿਹਾ ਇਹ ਜਿਹੜੀ ਤੁਸੀਂ ਮਿਹਨਤ ਕੀਤੀ ਇਹ ਅਜਾਈ ਨਹੀਂ ਜਾਏਗੀ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ ਜਿਹੜਾ ਤੁਹਾਡਾ ਮਨ ਬੜਿਆ ਇੱਕ ਵੱਡਾ ਅੰਦੋਰ ਖੜਾ ਕਰੁੰਦਾ ਫਿਰ ਪਿੰਡ ਪਿੰਡ ਜਾਣ ਦਾ ਸਮਾਂ ਇਹ ਕੀ ਵੀ ਕਰ ਕਰੀਏ ਸ਼ਹਿਰਾਂ ਵਾਲੇ ਭਰਾਵਾਂ ਨੂੰ ਇੱਕ ਵਾਰੀ ਫੇਰ ਜਾਈਏ ਡਾਕਟਰ ਸਾਹਿਬ ਮੇਰੇ ਵੱਲ ਧਿਆਨ ਦਿਓ ਇੱਕ ਲੋਕ ਹੈ ਇੱਕ ਮਹੀਨਾ ਇਸ ਗੱਲ ਤੇ ਲਾਈਏ ਜਿਹੜੇ ਕਹਿੰਦੇ ਨੇ ਵੀ ਪਤਾ ਨਹੀਂ ਅਸੀਂ ਆਪਣੀ ਝੁੱਗੀ 'ਚ ਬੈਠੇ ਸੁਖੀ ਸੁਖੀ ਹਾਂ ਆਹ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਕਲੀਅਰ ਕਰ ਰਹੇ ਵੀ ਤੁਹਾਡੇ ਵੱਲ ਵੀ ਕਾਰਪੋਰੇਟ ਸੌਣ ਵਾਲੇ ਨੇ ਆ ਜਿਹੜੇ ਵੱਡੀਆਂ ਵੱਡੀਆਂ ਸੜਕਾਂ ਨਹੀਂ ਕਰ ਰਹੀਆਂ ਇਹ ਤੁਹਾਡੇ ਨਹੀਂ ਨਹੀਂ ਨਿਕਲ ਰਹੀਆਂ ਇਹਦੀ ਪਾਲਿਸੀ ਦੇ ਵਿੱਚ ਹਰ 10 ਕਿਲੋਮੀਟਰ ਦੇ ਬਾਅਦ ਇੱਕ ਵੱਡਾ ਪਰਚੇਜ਼ਿੰਗ ਸੈਂਟਰ ਹੋਏਗਾ ਜਿੱਥੇ ਵੱਡੇ ਵੱਡੇ ਮੋਲ ਹੋਣਗੇ ਜਿਹੜੇ ਤੁਹਾਡੀ ਦੁਕਾਨਦਾਰੀ ਨੂੰ ਖਾ ਜਾਣਗੇ ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਦੇਸ਼ ਦੀ ਜਿਹੜੀ ਇੱਥੇ ਦੇ ਲੋਕ ਕਦੀ ਬਰदाश्त ਨਹੀਂ ਕਰਨਗੇ ਔਰ ਲਗੜੀ ਇੱਥੇ ਦੀ ਪੋਲੀਟਿਕਲ ਲੀਡਰਸ਼ਿਪ ਚਾਹੇ ਕਿਸੇ ਪਾਰਟੀ 'ਚ ਬੈਠੀ ਹੈ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਲੋਕ ਤੁਹਾਨੂੰ ਬਾਤ ਕਰ ਰਿਹਾ ਤੁਸੀਂ ਸਿਰਫ ਵੋਟਾਂ ਵੇਲੇ ਲੋਕਾਂ ਕੋਲ ਆਉਂਦੇ ਹੋ ਜਦੋਂ ਬੋਟਾ ਲੈ ਲੈਦੇ ਸਿਰਫ ਅਖਬਾਰਾਂ ਦੇ ਬਿਆਨ ਦਿੰਦੇ ਹੋ ਕਿਤੇ ਲੋਕਾਂ ਦੇ ਪੱਕਾ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ